Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਸਾਰੇ ਤੰਦਰੁਸਤ ਹੋਵੋਗੇ, ਠੀਕ ਹੋਵੋਗੇ ਆਪਦੇ ਘਰੇ ਜੀ। ਮੈਂ ਵੀ ਠੀਕ ਆ ਜੀ। ਅੱਜ ਆਪਾਂ ਲੈ ਕੇ ਆਏ ਆ ਪਹਿਲਾ podcast, ਜਿਹੜਾ ਕਿ ਆਪਾਂ ਇੱਕ ਸਟੂਡੈਂਟ ਦੇ ਨਾਲ ਕਰਨਾ ਹੈ। ਸਟੂਡੈਂਟ ਵੀ ਮੇਰਾ ਬੇਟਾ ਵੰਸ਼ਦੀਪ ਹੀ ਹੈ, ਜਿਹਦੇ ਕਿ ਹਾਲਾਂਕਿ ਹੁਣੇ ਪੇਪਰ ਹੋ ਕੇ ਹਟੇ ਆ ਤੇ ਉਹਨੂੰ ਛੁੱਟੀਆਂ ਹੋਈਆਂ ਤੇ ਉਹਨੂੰ ਕੀ ਕੀ ਦਿੱਕਤਾਂ ਪਰੇਸ਼ਾਨੀਆਂ ਆਈਆਂ ਵਿੱਚ ਪੇਪਰਾਂ ਦੇ, ਖੇਡਣ ਦਾ ਸਮਾਂ ਮਿਲਿਆ ਤੇ ਜਾਂ ਕੁੱਟ-ਕੁੱਟ ਪਈ ਵੀਰਾ ਕੰਮ ਕਰਨ ਤੋਂ ਕਿ ਨਹੀਂ ਵੀਰਾ, ਉਹ ਸਾਰੀਆਂ ਗੱਲਾਂ ਆਪਾਂ ਉਹਨਾਂ ਨਾਲ ਕਰਾਂਗੇ। ਤੇ ਆਪਾਂ ਆਪਣੇ ਸਟੂਡੀਓ ਵਿੱਚ ਸਵਾਗਤ ਕਰਦੇ ਹਾਂ ਸਰਦਾਰ ਵੰਸ਼ਦੀਪ ਸਿੰਘ ਸੇਖੋਂ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਸਰ?
ਠੀਕ ਨੇ ਹਾਲ ਚਾਲ।
ਤੇ ਤੁਸੀਂ ਜਿਹੜੇ ਪੇਪਰ ਆ, ਤੁਹਾਡੇ ਕਿੰਨੇ ਪੇਪਰ ਸੀ, ਪਹਿਲਾਂ ਇਹ ਦੱਸੋ ਤੁਸੀਂ।
6 ਪੇਪਰ ਸੀਗੇ।
6 ਪੇਪਰ ਸੀਗੇ ਤੇ ਮਤਲਬ ਕਿ ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਫਿਫਥ ਸਟੈਂਡਰਡ।
ਫਿਫਥ ਸਟੈਂਡਰਡ ਪੜ੍ਹ ਕੇ, ਕੈਮਰਾ ਦੇਖ ਕੇ ਗੱਲ ਕਰੋ ਮਾੜੀ ਜਿਹੀ। ਫਿਫਥ ਸਟੈਂਡਰਡ ਪੜ੍ਹਦੇ ਆ ਤੇ ਕਿਹੜਾ ਪੇਪਰ ਤੁਹਾਨੂੰ ਸਭ ਤੋਂ ਜ਼ਿਆਦਾ ਔਖਾ ਲੱਗਾ?
ਸਭ ਤੋਂ ਜ਼ਿਆਦਾ ਔਖਾ ਮੈਨੂੰ ਇੰਗਲਿਸ਼ ਦਾ ਲੱਗਿਆ।
ਸਭ ਤੋਂ ਜ਼ਿਆਦਾ ਤੁਹਾਨੂੰ ਔਖਾ ਇੰਗਲਿਸ਼ ਲੱਗਾ? ਪਰ ਫਿਰ ਵੀ ਜੇ ਆਪਾਂ ਗੱਲ ਕਰੀਏ ਤੇ ਇੰਗਲਿਸ਼ 'ਚੋਂ ਕਿੰਨੇ ਨੰਬਰ ਆ ਸਕਦੇ ਆਪਾਂ ਨੂੰ?
ਹਾਂਜੀ। ਇੰਗਲਿਸ਼ ਚੋਂ 75।
75 ਆਊਟ ਆਫ 100 ਕਿ 90?
100।
ਆਊਟ ਆਫ 100 75 ਜੇ ਆ ਜਾਣਗੇ ਤਾਂ ਵੈਲ ਐਂਡ ਗੁੱਡ ਹੋ ਸਕਦਾ ਮੇਰੇ ਹਿਸਾਬ ਨਾਲ।
ਘੱਟੋ ਘੱਟ।
ਘੱਟੋ ਘੱਟ। ਤੇ ਜੇ
60 ਤੋਂ ਥੱਲੇ ਨਹੀਂ ਆਉਂਦੇ ਪਰ।
ਓਕੇ, 60, 75, 60 ਤੇ ਆ ਗਿਆ।
ਇੰਨਾ ਪਤਾ। ਨਹੀਂ, 75 ਦਾ ਗੈਸ ਹੈ, 60 ਤੋਂ ਥੱਲੇ ਨਹੀਂ ਆਉਂਦੇ।
ਚਲੋ। ਅੱਛਾ, ਠੀਕ ਆ। ਤੇ ਦੂਜੀ ਗੱਲ ਜਿਹੜੀ ਆਪਣੀ ਇਹ ਹੈ, ਜਦੋਂ ਪੇਪਰ ਸੀ ਤੈਨੂੰ ਇੱਕ ਪੇਪਰ ਦੇ ਕਿੰਨੀਆਂ ਕਿੰਨੀਆਂ ਹੌਲੀਡੇਜ਼ ਮਿਲੀਆਂ ਸੀ ਪੜ੍ਹਨ ਦੇ ਲਈ, ਟੀਚਰਾਂ ਨੇ ਦਿੱਤੇ ਸੀ ਤੈਨੂੰ?
ਕਈਆਂ 'ਚ ਤਿੰਨ ਸੀਗੀਆਂ, ਕਈਆਂ 'ਚ ਦੋ ਸੀਗੀਆਂ।
ਠੀਕ ਹੈ, ਠੀਕ ਹੈ। ਤੇ ਮੈਡਮਾਂ ਨੇ ਜਿਹੜੀ ਪ੍ਰੈਪਰੇਸ਼ਨ ਫੁੱਲ ਵਧੀਆ ਕਰਵਾਈ ਸੀ ਪੇਪਰਾਂ ਦੀ?
ਹਾਂਜੀ।
ਤੇ ਜਿਹੜੇ ਛੁੱਟੀਆਂ ਤੁਹਾਨੂੰ ਮਿਲੀਆਂ ਸੀ ਵੰਸ਼ਦੀਪ ਜੀ, ਤੇ ਛੁੱਟੀਆਂ ਦੇ ਵਿੱਚ ਤੁਸੀਂ ਤਿਆਰੀ ਕਿੰਨੀ ਖੂਬ ਕੀਤੀ ਤੇ ਖੇਡਣ ਦਾ ਤੁਹਾਨੂੰ ਟਾਈਮ ਕਿੰਨਾ ਕੁ ਚਿਰ ਸਮਾਂ ਤੁਹਾਨੂੰ ਮਿਲਦਾ ਰਿਹਾ?
ਖੇਡਣ ਦਾ ਮੈਨੂੰ ਟਾਈਮ ਹਾਫ ਐਨ ਆਰ ਮਿਲਦਾ ਰਿਹਾ। ਜੇ ਮੈਂ ਛੇਤੀ ਵਿਹਲਾ ਹੋ ਜਾਂਦਾ ਸੀ ਤਾਂ ਜਿੰਨੇ ਚਿਰ ਤੱਕ ਰਾਤ ਨਹੀਂ ਹੁੰਦੀ ਸੀ, ਉਦੋਂ ਮੈਂ ਪਾਪਾ ਨਾਲ ਖੇਡਦਾ ਹੁੰਦਾ ਸੀਗਾ।
ਹੂੰ।
ਅਤੇ ਮੈਂ ਲਾਉਂਦਾ ਸੀਗਾ 2-2 ਆਵਰਸ, ਛੇ ਵਾਰੀ ਦਿਨ 'ਚ।
ਅੱਛਾ, ਕਿਹੜੀ? ਓਕੇ, ਖੇਡ ਪੜ੍ਹਨ ਦੇ?
ਹਾਂਜੀ।
ਪੜ੍ਹਨ ਦੇ 2-2 ਓਵਰ, ਯਾਨੀ ਤਿੰਨ ਸ਼ਿਫਟਾਂ 'ਚ ਪੜ੍ਹਦੇ 6 ਘੰਟੇ ਤੋਂ।
6 ਘੰਟੇ ਨਹੀਂ, ਛੇ ਵਾਰੀ 2-2 ਘੰਟੇ।
ਛੇ ਵਾਰੀ 2-2 ਘੰਟੇ, ਯਾਨੀ 12 ਘੰਟੇ ਪੜ੍ਹ ਲੈਂਦੇ ਆਪਾਂ।
ਹੂੰ।
ਓਕੇ।
ਕਈ ਵਾਰੀ ਮੈਂ ਪੰਜ ਕੁ ਵਾਰੀ ਪੜ੍ਹ ਲੈਂਦਾ ਸੀ, ਕਈ ਵਾਰੀ ਚਾਰ ਕੁ ਵਾਰੀ।
ਕਈ ਵਾਰ ਵਿੱਚੋਂ ਟਾਈਮ ਮਿਸ ਵੀ ਹੋ ਜਾਂਦਾ ਸੀ, ਕੋਈ ਆ ਜਾ ਜਾਂਦਾ ਸੀ ਤੇ ਫਿਰ ਤੂੰ ਘੰਟਾ ਪੜ੍ਹ ਕੇ ਹਟ ਜਾਂਦਾ ਸੀ। ਮੇਰੇ ਤੋਂ ਸੁਣਨ ਤੱਕ ਆਇਆ, ਸੂਤਰਾਂ ਹਵਾਲੇ ਤੋਂ ਮੈਨੂੰ ਖਬਰ ਮਿਲੀ ਹੈ, ਕਈ ਵਾਰ ਤੂੰ ਹਟ ਵੀ ਜਾਂਦਾ ਸੀਗਾ।
ਹਾਂਜੀ।
ਠੀਕ ਹੈ, ਤੇ ਨੰਬਰ 3 'ਤੇ ਗੱਲ ਇਹ ਆ ਜਾਂਦੀ ਆ ਕਿ ਦੂਜਾ ਜਿਹੜੀ ਹੈਗੀ ਆ ਪਟਾਈ ਕਿੰਨੇ ਕੁ ਵਾਰੀ ਹੋਈ ਪੇਪਰਾਂ ਦੇ ਵਿੱਚ ਵੀ ਜਦੋਂ ਤੂੰ ਪੜ੍ਹਨ ਨਾ ਬਹਿੰਦਾ ਹੋਏਗਾ?
ਨਹੀਂ, ਪੇਪਰਾਂ 'ਚ ਨਹੀਂ ਹੋਈ। ਨਹੀਂ, ਪੇਪਰਾਂ 'ਚ ਨਹੀਂ ਹੋਈ।
ਤੇ ਮੰਮੀ ਨੇ ਥੋੜ੍ਹਾ ਜਿਹਾ ਕੀਤਾ ਗਰਮ ਹੱਥ ਕਿ ਨਹੀਂ ਕੀਤਾ?
ਨਹੀਂ ਨਹੀਂ, ਹਾਂ, ਪੇਪਰਾਂ 'ਚ ਨਹੀਂ।
ਬਚਤ ਹੀ ਰਹੀ। ਪੇਪਰਾਂ ਲਈ ਅੱਗੋਂ ਪਿੱਛੋਂ ਹੋ ਜਾਂਦੀ ਮਾੜੀ ਮੋਟੀ ਖੜਕੈਂਚੀ?
ਹਾਂਜੀ। ਮਾੜੀ ਮੋਟੀ।
ਅੱਛਾ, ਮੈਂ ਆਖੇ ਲੱਗਣਾ, ਵੇਖਣ ਦਾ ਸਿਆਣਾ ਲੱਗਦਾ, ਗੱਲਾਂ ਸੋਹਣੀਆਂ ਕਰਦਾ ਤੂੰ।
ਹਾਂਜੀ।
ਤੇ ਫਿਰ ਚਲੋ ਰਿਜ਼ਲਟ ਜਿਹੜਾ ਹੈਗਾ ਉਹ ਆ ਰਿਹਾ 28 ਤਰੀਕ ਨੂੰ, ਜਾਣੀ ਕੱਲ੍ਹ ਨੂੰ, ਅੱਜ 27 ਤਰੀਕ ਹੋ ਚੁੱਕੀ ਹੈ।
ਕੱਲ੍ਹ ਨੂੰ।
ਠੀਕ ਹੈ, ਪਰ ਕੁਛ ਮੈਂ ਬਿਮਾਰ ਹੋਣ ਦੇ ਕਾਰਨ ਅਤੇ ਮੈਂ ਕੱਲ੍ਹ ਨੂੰ ਆਪਾਂ ਨਹੀਂ ਜਾ ਸਕਦੇ।
ਬਸ ਵੀ ਕਰ ਜਾ।
ਕੱਲ੍ਹ ਤੇਰੇ ਭੂਆ ਜੀ ਜਾ ਕੇ ਰਿਜ਼ਲਟ ਲੈ ਆਉਣਗੇ ਅਤੇ ਆਪਾਂ ਥੋੜ੍ਹੇ ਦਿਨ ਬਾਅਦ 'ਚ ਜਾ ਕੇ ਪੇਪਰ ਤੇਰੇ ਦੇਖ ਆਵਾਂਗੇ।
ਦੇਖ ਆਵਾਂਗੇ।
ਅਤੇ ਚਲੋ ਵੰਸ਼, ਅੱਜ ਦੀ ਆਪਾਂ ਗੱਲਬਾਤ ਮੈਨੂੰ ਲੱਗਦਾ ਦਰਸ਼ਕਾਂ ਨੂੰ ਆਪਣੇ ਪੋਡਕਾਸਟ ਪਹਿਲੇ ਵਿੱਚ ਚੰਗੀ ਲੱਗੀ ਹੋਊਗੀ। ਸਕੂਲੇ ਗੱਲਾਂ ਬਾਤਾਂ ਕੀਤੀਆਂ ਆਪਾਂ, ਅਤੇ ਪੇਪਰਾਂ 'ਚ ਕੋਈ ਦਿੱਕਤ ਪਰੇਸ਼ਾਨੀ ਆਈ ਉੱਥੇ ਤੈਨੂੰ, ਜਾਂ ਕਿਤੇ ਲੇਟ ਪਹੁੰਚੇ ਹੋਏ ਵੈਨ 'ਤੇ ਜਾਂ ਕੋਈ ਗੱਲਬਾਤ?
ਨਹੀਂ। ਨਹੀਂ।
ਅਤੇ ਗਰਮੀ ਗੁਰਮੀ ਕਿਵੇਂ ਸੀ ਸਕੂਲ ਦੇ ਵਿੱਚ?
ਗਰਮੀ ਠੀਕ ਹੁੰਦੀ ਸੀ, ਪਰ ਮੈਂ ਘਰੇ ਬੋਂਦਲ ਕੇ ਡਿੱਗਦਾ ਸੀ।
ਤੂੰ ਘਰੇ ਰਾਹ 'ਚ, ਕਿਉਂਕਿ ਰਾਹ 'ਚ ਗਰਮੀ ਬਹੁਤ ਆਉਂਦੀ ਵੈਨ 'ਤੇ, ਹੈ ਨਾ?
ਹੂੰ।
ਠੀਕ ਹੈ।
ਪਰ ਮੈਂ ਸਵਾਦ ਵੀ ਬੜਾ ਲਿੱਤਾ ਸੀਗਾ, ਕਿਉਂਕਿ ਜੋ ਪਸੀਨਾ ਆਉਂਦਾ ਸੀ ਤੇ ਬਾਰੀ ਖੋਲ੍ਹ ਕੇ ਅੱਗੇ ਮੂੰਹ ਕਰ ਲੈਂਦਾ ਸੀ, ਠੰਡੀ ਠੰਡੀ ਹਵਾ ਵੱਜਦੀ ਸੀ ਮੂੰਹ 'ਤੇ।
ਠੰਡੀ ਹਵਾ, ਉਹ ਤਾਂ ਸ਼ਰਾਰਤਾਂ ਕਹਿ ਦਿੰਦੇ ਫਿਰ ਆਪਾਂ।
ਨਹੀਂ, ਜੋ ਪਸੀਨਾ ਆਉਂਦਾ ਸੀ ਮੂੰਹ 'ਤੇ, ਉਦੋਂ ਫਿਰ ਬਾਰੀ ਖੋਲ੍ਹ ਕੇ, ਸ਼ੀਸ਼ਾ ਖੋਲ੍ਹ ਕੇ ਵੈਨ ਦਾ, ਉਦੋਂ ਠੰਡੀ ਠੰਡੀ ਹਵਾ ਆਉਂਦੀ ਸੀ, ਮੂੰਹ 'ਤੇ ਵੱਜਦੀ ਸੀਗੀ।
ਹਾਂ ਹਾਂ। ਠੰਡੀ ਠੰਡੀ ਹਵਾ ਮੂੰਹ 'ਤੇ ਵੱਜਦੀ ਸੀਗੀ।
ਬਸ ਵੀ ਕਰ ਜਾ।
ਅਤੇ ਜਿਹੜੀ ਦੂਜੀ ਗੱਲ, ਆਪਾਂ ਇੱਕ ਦੋ ਗੱਲਾਂ ਤੁਹਾਡੇ ਨਾਲ ਹੋਰ ਕਰਾਂਗੇ।
ਬਸ ਵੀ ਕਰ ਜਾ ਭਰਾਵਾ।
ਅਤੇ ਹੁਣ ਛੁੱਟੀਆਂ ਤੋਂ ਬਾਅਦ ਸਕੂਲ ਤੁਸੀਂ ਕਹਿੰਦੇ, ਮੈਂ ਸੁਣਨ 'ਚ ਇਹ ਵੀ ਆਇਆ, ਤੁਸੀਂ ਪਹਿਲੇ ਦਿਨ ਸਕੂਲ ਨਹੀਂ ਜਾਂਦੇ, ਜਿੱਦਾਂ ਛੁੱਟੀਆਂ ਦਾ ਆਖਰੀ ਦਿਨ ਹੋਵੇ ਅਤੇ ਅਗਲੇ ਦਿਨ ਸਕੂਲ ਜਾਣਾ ਹੋਵੇ, ਉਹਦੇ ਤੁਸੀਂ ਛੁੱਟੀ ਕਰ ਦਿੰਦੇ ਆ। ਇਹ ਗੱਲ ਸੱਚ ਆ?
ਹਾਂਜੀ।
ਇਹ ਵੀ ਮੈਨੂੰ ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਸੀਗੀ। ਉਹਦਾ ਕੀ ਕਾਰਨ ਆ ਵੀ ਤੁਸੀਂ ਪਹਿਲੇ ਦਿਨ ਸਕੂਲ ਨਹੀਂ ਜਾਂਦੇ ਗੇ? ਉਹਦੇ ਪਿੱਛੇ ਕੀ ਕੀ ਚੱਕਰ ਆ ਉਹਦੇ ਪਿੱਛੇ?
ਸਕੂਲ ਵਾਲੇ ਘੱਟ ਛੁੱਟੀਆਂ ਦਿੰਦੇ, ਇਸ ਕਰਕੇ ਇੱਕ ਛੁੱਟੀ ਵੱਧ ਕਰਦਾ।
ਘੱਟ ਛੁੱਟੀ ਹੁੰਦੇ ਸਕੂਲ ਵਾਲੇ, ਠੀਕ ਹੈ। ਫਿਰ ਅਗਲੇ ਦਿਨ ਜਾਣ ਨੂੰ ਛੁੱਟੀਆਂ ਤੋਂ ਬਾਅਦ ਜੀਅ ਕਰੇ ਨਾ ਸਕੂਲ ਜਾਣ ਨੂੰ ਅਗਲੇ ਦਿਨ?
ਜੀਅ ਤਾਂ ਨਹੀਂ ਕਰਦਾ, ਪਰ ਧੱਕੇ ਨਾਲ ਸੂਤਰਾਂ ਦੇ ਹਵਾਲੇ ਘੱਲ ਦਿੰਦੇ ਆ।
ਸੂਤਰਾਂ ਹਵਾਲੇ ਘੱਲ ਦਿੰਦੇ ਆ, ਠੀਕ ਹੈ। ਚਲੋ ਵਧੀਆ ਲੱਗਾ ਜੀ ਤੁਹਾਡੇ ਨਾਲ ਗੱਲ ਕਰਕੇ। Thank you ਸਾਡੇ ਲਈ ਕੀਮਤੀ ਸਮਾਂ ਕੱਢਣ ਵਾਸਤੇ। ਅਤੇ ਆਪਾਂ ਕਿਸੇ ਨਵੇਂ ਪੋਡਕਾਸਟ 'ਤੇ ਹੋਰ ਤੁਹਾਡੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਅੱਜ 5 ਮਿੰਟ ਦੇ ਪੋਡਕਾਸਟ ਹੋਇਆ। ਆਪਾਂ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਹੋਰ ਗੱਲਾਂ ਬਾਤਾਂ। ਅਤੇ ਚਲ ਇੱਕ ਗੱਲ ਹੋਰ ਲਾਸਟ ਰਹਿ ਗਈ, ਖੇਡਣ ਖੂਡਣ ਦਾ ਪ੍ਰੋਗਰਾਮ ਹੁਣ ਛੁੱਟੀਆਂ 'ਚ ਕਿਵੇਂ ਹੈ? ਕਿੰਨੇ ਘੰਟੇ ਖੇਡਣ ਦਾ ਕੰਮ ਕਰ ਲਿਆ? ਜਿਸ ਤਰ੍ਹਾਂ ਤੁਸੀਂ ਦੱਸਦੇ ਸੀ 12 ਘੰਟੇ ਪੜ੍ਹਦਾ ਏ।
ਘੱਟੋ ਘੱਟ 6 ਘੰਟੇ ਚੱਲਦਾ ਹੋਊਗਾ।
ਕਈ ਵਾਰ ਤਾਂ ਮੈਨੂੰ ਸ਼ੱਕ ਪੈਂਦਾ, ਦੁਪਹਿਰੇ ਵੀ ਤੁਹਾਨੂੰ ਮੈਂ ਦੋ ਤਿੰਨ ਵਾਰੀ ਗਲੀ 'ਚ ਵੇਖਿਆ, ਜਦੋਂ ਗਰਮੀ ਪੂਰੀ ਹੁੰਦੀ ਆ, ਤੁਸੀਂ ਉਦੋਂ ਗਰਮੀ 'ਚ ਵੀ ਨਹੀਂ ਖੜ੍ਹਦੇ, ਸਾਈਕਲ ਲੈ ਕੇ ਜਾ ਵੜਦੇ, ਕਦੇ ਤੁਸੀਂ ਆਏ ਨੇ ਬੈਟ ਲੈਣ। ਸੱਚੀ ਗੱਲ ਆ ਇਹ?
ਹਾਂ, ਪਰ ਅੱਜ ਹੀ ਮੈਂ ਖੇਡਿਆ ਜੇ ਇੱਕ ਦਿਨ ਪਹਿਲਾਂ, ਪਰਸੋਂ ਕਿ ਕੱਲ੍ਹ।
ਅੱਛਾ।
ਹਾਂ, ਕੱਲ੍ਹ ਤੇ ਅੱਜ ਹੀ ਮੈਂ ਸਿਰਫ ਖੇਡਿਆ, ਜ਼ਿਆਦਾ ਨਹੀਂ ਤਾਂ ਮੈਂ ਘਰੇ ਹੀ ਰਹਿੰਦਾ ਹੁੰਦਾ।
ਅੱਛਾ। ਅਤੇ ਦੋਸਤਾਂ ਨਾਲ ਲੜਾਈ ਲੜੂਈ ਵੀ ਹੋ ਜਾਂਦੀ ਮਾੜੀ ਮੋਟੀ?
ਨਹੀਂ ਨਹੀਂ, ਅੱਜ ਹੀ ਆ ਮਾੜੀ ਕੁ।
ਬਾਲ ਮਾੜੀ ਹੋਈ ਹੈ? ਕੀ ਗੱਲ ਕੀ ਹੋ ਗਈ ਸੀ?
ਹਾਂਜੀ, ਉਹ ਮੁੰਡੇ ਨੇ ਮੇਰੇ ਕਹਿੰਦੇ ਤੇਜ਼ ਬਾਲ ਮਾਰੀ ਸੀਗੀ ਅਤੇ ਮੈਥੋਂ ਗਲਤੀ ਨਾਲ ਉਹਦੇ ਬੈਟ ਵੱਜ ਗਿਆ ਅਤੇ ਉਹ ਕਹਿੰਦੇ ਲੜਾਈ ਹੋ ਗਈ ਸੀ ਮਾੜੀ ਮਾੜੀ।
ਲੜਾਈ ਹੋ ਗਈ, ਅੱਛਾ ਅੱਛਾ। ਅਤੇ ਠੀਕ ਹੈ ਵੈਸੇ ਵੀ ਚਲੋ ਕੋਈ ਲੜਿਆ, ਰਲ ਕੇ ਖੇਡਿਆ ਕਰੋ ਸਾਰੇ ਤੁਸੀਂ।
ਹਾਂਜੀ।
ਬੱਚੇ ਸਿਆਣੇ ਹੁੰਦੇ ਜਿਹੜੇ ਰਲ ਕੇ ਖੇਡਣ ਦੋਸਤ। ਅਤੇ ਤੁਸੀਂ ਜ਼ਿਆਦਾਤਰ ਕ੍ਰਿਕਟ ਖੇਡਦੇ ਹੁੰਦੇ ਆ ਵੈਸੇ?
ਹਾਂਜੀ, ਬਸ ਕਰ ਜਾ।
ਅਤੇ ਤੁਹਾਡਾ ਗਰਾਊਂਡ ਕਿੱਥੇ, ਗਰਾਊਂਡ ਘਰ ਤੋਂ ਕਿੰਨੀ ਦੂਰ ਆ? ਜੇ ਤੁਹਾਨੂੰ ਲੱਭਣਾ ਹੋਵੇ ਵੀ ਕਿੱਥੇ ਨੇ ਸਰਦਾਰ ਸਾਹਿਬ ਸਾਡੇ, ਕਿੱਧਰ ਗਏ ਵੇ ਦੁਪਹਿਰੋਂ ਦੁਪਹਿਰੀ?
ਗਰਾਊਂਡ 1, 2, 3, 4, 5, 6, 7, 20 ਕੁ ਕਦਮ ਤੁਰ ਕੇ ਬਸ ਗਰਾਊਂਡ ਆ ਜਾਂਦਾ।
ਅੱਛਾ, 20 ਕਦਮ ਦੇ ਨਾਲ ਗਰਾਊਂਡ ਹੈ, ਗਰਾਊਂਡ ਨੇੜੇ ਹੀ ਲੱਭਿਆ, ਚਲੋ ਤੁਸੀਂ ਵਧੀਆ ਹੈਗਾ।
ਹਾਂਜੀ। ਹਾਂਜੀ।
ਤੁਹਾਡੀ ਬਾਲ ਬੁਲ ਵੀ ਗਵਾਚ ਜਾਂਦੀ ਹੈ?
ਹਾਂ, ਪਰ ਅਸੀਂ ਲੱਭ ਲੈਂਦੇ ਹਾਂ।
ਇਹ ਲੱਭ ਲੈਂਦੇ। ਅੱਛਾ ਅੱਛਾ ਅੱਛਾ, ਠੀਕ ਹੈ। ਤੇ ਚੀਜ਼ਾਂ ਚੂਜ਼ਾਂ ਦਾ ਕੀ ਸਿਸਟਮ ਚੱਲਦਾ ਪਿਆ? ਚੀਜ਼ਾਂ ਲੈਣ ਜਾਣ ਲਈ ਕਿੰਨੇ ਗੇੜੇ ਲੱਗ ਜਾਂਦੇ ਆ?
ਤਿੰਨ ਕੁ ਬਸ, ਜ਼ਿਆਦਾ ਨਹੀਂ।
ਤਿੰਨ ਕੁ ਗੇੜੇ ਚੀਜ਼ੀਆਂ ਲੈਣ ਲਈ।
ਹਾਂਜੀ।
ਚਲੋ ਆਪਣੀ ਵੀਡੀਓ ਜਿਹੜੀ ਹੈਗੀ ਆ 50 ਸਕਿੰਟ ਦੀ ਹੋਰ ਬਣਾ ਲਈਏ ਆਪਾਂ, 8 ਮਿੰਟ ਦੀ ਹੋ ਜਾਏਗੀ ਵੀਡੀਓ ਤੇ ਹੋਣ ਵਾਲੀ ਆ।
ਓਏ ਬਸ ਹੀ ਕਰ ਦਿਓ। ਹਾਂ, ਚੱਲ ਬਣਾ ਲਓ।
ਤੇ ਚੀਜ਼ੀ ਵਿੱਚ ਤੁਹਾਨੂੰ ਸਭ ਤੋਂ ਜ਼ਿਆਦਾ ਫੇਵਰੇਟ ਕੀ ਲੱਗਦਾ? ਕੀ ਤੁਸੀਂ ਚੀਜ਼ੀ 'ਚ ਕੀ ਖਾਣਾ ਪਸੰਦ ਕਰਦੇ ਹੋ?
ਲੇਸ ਪਲੱਸ ਸਪਰਾਈਟ।
ਹਾਂ, ਸਪਰਾਈਟ। ਵੈਸੇ ਕੋਲਡ ਡਰਿੰਕ ਨਹੀਂ ਪੀਣੇ ਚਾਹੀਦੇ, ਆਪਾਂ
ਪਰ ਮੈਂ ਪਸੰਦ ਕਰਦਾ ਸਪਰਾਈਟ। I like Sprite.
ਦੋਸਤਾਂ ਨੂੰ ਆਪਾਂ ਦੱਸਦੇ ਦੋਸਤਾਂ ਨੂੰ ਆਪਾਂ ਦੱਸਦੇ ਰਹਿੰਦੇ ਵੀ ਕੋਲਡ ਡਰਿੰਕਸ ਤੋਂ ਬਚਿਆ ਜਾਵੇ, ਨਹੀਂ ਦੰਦ ਖਰਾਬ ਬਹੁਤ ਜਲਦੀ ਹੋ ਜਾਂਦੇ ਆ। ਤੇ ਚਲੋ ਤੁਸੀਂ ਵੀ ਕੋਸ਼ਿਸ਼ ਕਰਿਓ ਕਿ ਕੋਲਡ ਡਰਿੰਕ ਨੂੰ
ਅਵੋਇਡ ਕਰੋ।
ਨਾ ਪੀਆ ਕਰੋ, ਅਵਾਇਡ ਕਰਦਿਆ ਕਰੋ, ਠੀਕ ਹੈ ਜੀ। ਤੇ ਵੰਸ਼ ਜੀ, ਤੁਸੀਂ ਸਾਡੇ ਸਟੂਡੀਓ ਵਿੱਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਲੇ ਕਿਸੇ ਹੋਰ ਆਪਾਂ ਜਿਹੜਾ ਹੈਗਾ podcast, ਉਸ 'ਚ ਤੁਹਾਡੇ ਨਾਲ ਗੱਲਾਂ ਬਾਤਾਂ ਕਿਸੇ ਹੋਰ ਗੱਲ ਦੇ ਰਿਲੇਟਡ ਕਰਾਂਗੇ। ਤੇ ਤੁਹਾਡਾ ਸ਼ੁਕਰੀਆ। ਤੇ ਸਾਰੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਚੈਨਲ ਸਬਸਕ੍ਰਾਈਬ ਲਈ ਮਾੜਾ ਜਿਹਾ?
ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਤੁਹਾਡੇ ਲਈ ਹੋਰ ਨਵੇਂ ਵਲੌਗਸ ਲਿਆਉਂਦੇ ਰਵਾਂਗੇ। ਤਾਂ ਉਦੋਂ ਲਈ bye bye ਜੀ।
Bye bye.